ਇਸ ਵੇਲੇ ਦੀ ਵੱਡੀ ਖਬਰ ਬਾਲੀਵੁੱਡ ਦੇ ਨਾਲ ਜੁੜੀ ਹੋਈ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹਾਂ ਕਿ ਬਾਲੀਵੁੱਡ ਅਦਾਕਾਰਾ ਤੇ ਮਸ਼ਹੂਰ ਟੀਵੀ ਅਦਾਕਾਰਾ ਦੀਆਂ ਅੱਖਾਂ ਖਰਾਬ ਹੋ ਚੁੱਕੀਆਂ ਨੇ ਤੇ ਉਸ ਨੂੰ ਦੇਖਣਾ ਬੰਦ ਹੋ ਚੁੱਕਿਆ ਹੈ ਤੇ ਇਹ ਵੀ ਕਿਹਾ ਜਾ ਰਿਹਾ ਕਿ ਦਰਦ ਦੇ ਨਾਲ ਬੇਹਾਲ ਹੋ ਚੁੱਕੀ ਹੈ। ਉਹ ਪੂਰੀ ਖਬਰ ਕੀ ਹੈ, ਤੁਹਾਨੂੰ ਦੱਸ ਦਿੰਦੇ ਕਿ ਮਸ਼ਹੂਰ ਟੀਵੀ ਅਦਾਕਾਰਾ jasmin bhasin ਦੀਆਂ ਅੱਖਾਂ ਖਰਾਬ ਹੋ ਚੁੱਕੀਆਂ ਨੇ। ਉਹਨਾਂ ਦੇ ਨਾਲ ਜੁੜੀ ਇੱਕ ਵੱਡੀ ਖਬਰ ਜਿਹੜੀ ਹੈ ਸਾਹਮਣੇ ਆ ਰਹੀ ਹੈ ਕਿ ਇੱਕ ਈਵੈਂਟ ਦੇ ਵਿੱਚ ਅੱਖਾਂ ਦੇ ਵਿੱਚ ਲੈਂਸ ਪਾਉਣ ਦੇ ਨਾਲ ਉਹਨਾਂ ਨੂੰ ਪਰੇਸ਼ਾਨੀ ਹੋਈ ਸੀ ਤੇ ਦਰਦ ਇੰਨਾ ਵੱਧ ਗਿਆ ਕਿ ਉਹ ਸਹਿਣ ਨਹੀਂ ਕਰ ਪਾ ਰਹੀ। ਇਸ ਤੋਂ ਬਾਅਦ ਉਹ ਜਦੋਂ ਡਾਕਟਰਾਂ ਦੇ ਕੋਲ ਜਾਂਦੇ ਨੇ ਤੇ ਜਿੱਥੇ ਪਤਾ ਲੱਗਦਾ ਕਿ ਉਹਨਾਂ ਦੇ ਅੱਖਾਂ ਦਾ ਕੋਰਨੀਆ ਖਰਾਬ ਹੋ ਗਿਆ ਤੇ ਉਹਨਾਂ ਨੂੰ ਠੀਕ ਹੋਣ ਦੇ ਵਿੱਚ ਹਾਲੇ ਕਈ ਦਿਨ ਲੱਗ ਜਾਣਗੇ। ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਡਾਕਟਰ ਨੇ ਉਹਨਾਂ ਦੀਆਂ ਅੱਖਾਂ ਦੇ ਉੱਤੇ ਪੱਟੀ ਬੰਨ੍ਹ ਦਿੱਤੀ ਹੈ, ਜਿਸ ਕਰਕੇ ਉਹ ਦੇਖਣ ਤੋਂ ਅਸਮਰੱਥ ਨੇ। ਤੇ ਅੱਗੇ ਜੋ jasmin bhasin ਦਾ ਬਿਆਨ ਸਾਹਮਣੇ ਆਇਆ, ਉਹ ਵੀ ਤੁਹਾਨੂੰ ਦੱਸ ਦਿੰਦੇ। ਉਹਨਾਂ ਨੇ ਕਿਹਾ ਕਿ 17 ਜੁਲਾਈ ਨੂੰ ਮੈਂ ਇੱਕ ਈਵੈਂਟ ਦੇ ਲਈ ਦਿੱਲੀ ਦੇ ਵਿੱਚ ਗਈ ਸੀ। ਇਸ ਸਮੇਂ ਜਦੋਂ ਮੈਂ ਤਿਆਰ ਹੋ ਰਹੀ ਸੀ ਤਾਂ ਮੈਨੂੰ ਲੈਂਸ ਪਾਏ ਗਏ ਸੀਗੇ ਤੇ ਲੈਂਸ ਲਗਾਉਂਦੇ ਹੀ ਮੇਰੀਆਂ ਅੱਖਾਂ ਖਰਾਬ ਹੋ ਗਈਆਂ। ਤੇ ਅੱਗੇ ਉਹਨਾਂ ਨੇ ਇਹ ਵੀ ਦੱਸਿਆ ਕਿ ਲੈਂਸ ਪਾਉਣ ਤੋਂ ਬਾਅਦ ਮੇਰੀ ਅੱਖਾਂ ਜਲਣ ਲੱਗੀਆਂ, ਮੈਂ ਤੁਰੰਤ ਡਾਕਟਰ ਕੋਲ ਜਾਣਾ ਚਾਹੁੰਦੀ ਸੀ ਪਰ ਉਸ ਸਮੇਂ ਕੰਮ ਕਰਕੇ ਮੈਂ ਨਹੀਂ ਜਾ ਸਕੀ ਤੇ ਪੂਰੇ ਇਵੈਂਟ ਦੌਰਾਨ ਮੈਨੂੰ ਸਨਗਲਾਸ ਪਹਿਨੇ ਹੋਏ ਦੇਖਿਆ ਜਾ ਸਕਦਾ ਸੀਗਾ ਤੇ ਮੇਰੀ ਟੀਮ ਇਵੈਂਟ ਦੌਰਾਨ ਮਦਦ ਵੀ ਕਰ ਰਹੀ ਸੀ, ਕਿਉਂਕਿ ਕੁਝ ਦੇਰ ਬਾਅਦ ਮੈਨੂੰ ਦਿਖਾਈ ਦੇਣਾ ਜਿਹੜਾ ਬੰਦ ਹੋ ਰਿਹਾ ਸੀ, ਵੀ ਦਿਖਾਈ ਨਹੀਂ ਦੇ ਰਿਹਾ ਸੀ। ਇਹ ਜਿਹੜੀ ਵੱਡੀ ਗੱਲ ਹੈ ਉਹਨਾਂ ਦੇ ਵੱਲੋਂ ਆਖੀ ਜਾ ਰਹੀ ਹੈ। ਤੇ ਇਵੈਂਟ ਤੋਂ ਬਾਅਦ ਜਦੋਂ ਤੁਰੰਤ jasmin bhasin ਅੱਖਾਂ ਦੇ ਡਾਕਟਰ ਕੋਲ ਗਈ ਤਾਂ ਉੱਥੇ ਡਾਕਟਰ ਨੇ ਉਹਨਾਂ ਨੂੰ ਇਹ ਵੀ ਦੱਸਿਆ ਕਿ ਉਹਨਾਂ ਦੀ ਅੱਖਾਂ ਦਾ ਕੋਰਨੀਆ ਖਰਾਬ ਹੋ ਗਿਆ ਤੇ ਇਸ ਤੋਂ ਬਾਅਦ ਅਦਾਕਾਰਾ ਦੀਆਂ ਅੱਖਾਂ ਤੇ ਪੱਟੀ ਲਗਾਈ ਹੋਈ ਹੈ, ਜੋ ਤਸਵੀਰਾਂ ਵੀ ਅਸੀਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਤੇ ਡਾਕਟਰ ਨੇ ਉਹਨਾਂ ਨੂੰ ਠੀਕ ਹੋਣ ਦੇ ਵਿੱਚ ਕਾਫੀ ਦਿਨ ਜਿਹੜੇ ਲੱਗ ਜਾਣਗੇ, ਇਹ ਜਿਹੜੀ ਗੱਲ ਆਖੀ ਜਾ ਰਹੀ ਹੈ। ਤੇ ਇਸ ਤੋਂ ਬਾਅਦ ਜਿਹੜੀ ਅਦਾਕਾਰਾ ਉਹ ਮੁੰਬਈ ਵਾਪਸ ਚਲੀ ਜਾਂਦੀ ਹੈ ਤੇ ਉਸ ਦਾ ਉੱਥੇ ਇਲਾਜ ਚੱਲ ਰਿਹਾ। ਤੇ ਆਪਣੀ ਮੌਜੂਦਾ ਸਥਿਤੀ ਬਾਰੇ ਗੱਲ ਕਰਦੇ ਹੋਏ jasmin bhasin ਨੇ ਇਹ ਵੀ ਕਿਹਾ ਕਿ ਡਾਕਟਰਾਂ ਨੇ ਕਿਹਾ ਕਿ ਮੈਨੂੰ ਆਪਣੀਆਂ ਅੱਖਾਂ ਦੀ ਸਹੀ ਦੇਖਭਾਲ ਕਰਨੀ ਚਾਹੀਦੀ ਹੈ, ਇਹ ਮੇਰੇ ਲਈ ਆਸਾਨ ਨਹੀਂ ਹੈ ਕਿਉਂਕਿ ਮੈਨੂੰ ਕੁਝ ਵੀ ਦਿਖ ਨਹੀਂ ਰਿਹਾ, ਮੈਂ ਦੇਖਣ ਦੇ ਯੋਗ ਨਹੀਂ ਹਾਂ ਤੇ ਇਸ ਦਰਦ ਦੇ ਕਾਰਨ ਮੈਨੂੰ ਰਾਤ ਨੂੰ ਸੌਣ ਦੇ ਵਿੱਚ ਵੀ ਪਰੇਸ਼ਾਨੀ ਹੋ ਰਹੀ ਹੈ। ਤੇ ਅਦਾਕਾਰਾ ਨੇ ਇਹ ਉਮੀਦ ਵੀ ਜਤਾਈ ਹੈ ਕਿ ਉਹ ਜਲਦ ਹੀ ਠੀਕ ਹੋ ਜਾਵੇਗੀ ਤੇ ਕੰਮ ਤੇ ਵਾਪਸ ਆ ਜਾਵੇਗੀ। ਸੋ ਬਿਲਕੁਲ ਇਸ ਵੇਲੇ ਦੀ ਜਿਹੜੀ ਇਹ ਵੱਡੀ ਖਬਰ ਬਾਲੀਵੁੱਡ ਦੇ ਨਾਲ ਜੁੜੀ ਹੋਈ ਹੈ, ਟੀਵੀ ਇੰਡਸਟਰੀ ਦੇ ਨਾਲ ਜੁੜੀ ਹੋਈ ਹੈ ਕਿ ਟੀਵੀ ਅਦਾਕਾਰਾ, ਮਸ਼ਹੂਰ ਟੀਵੀ ਅਦਾਕਾਰਾ jasmin bhasin ਦੀ ਜਿਹੜੀਆਂ ਅੱਖਾਂ ਖਰਾਬ ਹੋ ਚੁੱਕੀਆਂ ਨੇ, ਕਿਉਂਕਿ ਉਹਨਾਂ ਦੀ ਅੱਖਾਂ ਦਾ ਕੋਰਨੀਆ ਖਰਾਬ ਹੋ ਚੁੱਕਿਆ ਹੈ। ਲੈਂਸ ਪਾਉਣ ਦੇ ਕਰਕੇ ਇਹ ਜਿਹੜੀ ਪਰੇਸ਼ਾਨੀ ਸਾਹਮਣੇ ਆ ਰਹੀ ਹੈ ਉਹਨਾਂ ਨੂੰ ਤੇ ਲੈਂਸ ਪਾਉਣ ਤੋਂ ਬਾਅਦ ਹੀ ਉਹਨਾਂ ਦੀ ਅੱਖਾਂ ਦੇ ਵਿੱਚ ਜਲਣ ਸ਼ੁਰੂ ਹੋ ਗਈ ਸੀ ਤੇ ਇਵੈਂਟ ਦੇ ਦੌਰਾਨ ਉਹਨਾਂ ਨੇ ਜਦੋਂ ਲੈਂਸ ਪਾਏ ਸੀਗੇ ਤਾਂ ਉਹ ਡਾਕਟਰ ਦੇ ਕੋਲ ਜਾਣਾ ਵੀ ਚਾਹੁੰਦੇ ਸੀ ਪਰ ਕੰਮ ਕਰਕੇ ਉਹ ਜਾ ਨਹੀਂ ਸਕੇ। ਤੇ ਹੁਣ ਦਰਦ ਦੇ ਨਾਲ ਉਹ ਇੰਨੇ ਬੇਹਾਲ ਹੋ ਚੁੱਕੇ ਨੇ ਕਿ ਦਰਦ ਦੇ ਕਰਕੇ ਉਹਨਾਂ ਨੂੰ ਨੀਂਦ ਵੀ ਨਹੀਂ ਆਉਂਦੀ ਤੇ ਹੋਰ ਵੀ ਕਈ ਪਰੇਸ਼ਾਨੀਆਂ ਉਹਨਾਂ ਨੂੰ ਸਾਹਮਣੇ ਆ ਰਹੀਆਂ। ਤਸਵੀਰਾਂ ਅਸੀਂ ਦਿਖਾ ਰਹੇ ਹਾਂ ਤੇ ਕਿ ਡਾਕਟਰ ਨੇ ਉਹਨਾਂ ਦਾ ਇਲਾਜ ਤੋਂ ਬਾਅਦ ਡਾਕਟਰ ਨੇ ਉਹਨਾਂ ਦੀ ਅੱਖਾਂ ਦੇ ਉੱਤੇ ਪੱਟੀ ਬੰਨੀ ਹੈ ਤੇ ਅੱਖਾਂ 'ਤੇ ਪੱਟੀ ਬੰਨਣ ਤੋਂ ਬਾਅਦ ਇਹ ਤਸਵੀਰਾਂ ਵੀ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀਆਂ ਤੇ ਬਿਆਨ ਵੀ ਜਿਹੜੇ ਉਹਨਾਂ ਦੇ ਸਾਹਮਣੇ ਆਏ ਨੇ ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਉਹਨਾਂ ਨੇ ਕਿਹਾ ਕਿ 17 ਜੁਲਾਈ ਨੂੰ ਮੈਂ ਇੱਕ ਇਵੈਂਟ ਦੇ ਲਈ ਦਿੱਲੀ ਗਈ ਸੀ, ਜਿੱਥੇ ਮੈਂ ਤਿਆਰ ਹੋ ਰਹੀ ਸੀ ਤੇ ਮੈਨੂੰ ਅੱਖਾਂ ਦੇ ਵਿੱਚ ਪਾਉਣ ਦੇ ਲਈ ਲੈਂਸ ਦਿੱਤੇ ਗਏ ਸੀ ਤੇ ਲੈਂਸ ਪਾਉਣ ਤੋਂ ਬਾਅਦ ਹੀ ਮੇਰੀ ਅੱਖਾਂ ਦੇ ਵਿੱਚ ਜਲਣ ਸ਼ੁਰੂ ਹੋ ਗਈ ਸੀ ਤੇ ਪੂਰੇ ਇਵੈਂਟ ਦੇ ਵਿੱਚ ਮੈਨੂੰ ਸਨ ਗਲਾਸਸ ਪਹਿਨਣੇ ਪਏ। ਤੇ ਇਹ ਜਿਹੜੀ ਗੱਲ ਹੈ jasmin bhasin ਦੇ ਵੱਲੋਂ ਆਖੀ ਜਾ ਰਹੀ ਹੈ ਤੇ ਹੋਰ ਜਿਹੜੀਆਂ ਗੱਲਾਂ ਉਹਨਾਂ ਦੇ ਵੱਲੋਂ ਆਖੀ ਜਾ ਰਹੀਆਂ ਨੇ। ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਦੋਂ ਈਵੈਂਟ ਤੋਂ ਬਾਹਰ ਮੈਂ ਤੁਰੰਤ ਡਾਕਟਰ ਦੇ ਕੋਲ ਗਈ ਤਾਂ ਡਾਕਟਰ ਨੇ ਮੈਨੂੰ ਦੱਸਿਆ ਕਿ ਮੇਰੀਆਂ ਅੱਖਾਂ ਦਾ ਕੋਰਨੀਆ ਖਰਾਬ ਹੋ ਚੁੱਕਿਆ ਤੇ ਇਸ ਤੋਂ ਬਾਅਦ ਮੇਰੀ ਅੱਖਾਂ ਤੇ ਪੱਟੀ ਲਗਾਈ ਗਈ ਤੇ ਮੈਨੂੰ ਠੀਕ ਹੋਣ ਦੇ ਵਿੱਚ ਹੁਣ ਕਾਫੀ ਦਿਨ, 4-5 ਦਿਨਾਂ ਤੋਂ ਵੱਧ ਲੱਗ ਸਕਦੇ ਨੇ। ਤੇ ਇਸ ਤੋਂ ਬਾਅਦ ਉਹ ਮੁੰਬਈ ਵਾਪਸ ਚਲੇ ਗਏ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ।